ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ ਜੀ। ਬਹੁਤ ਹੀ ਭਾਗਾਂ ਵਾਲਾ ਦਿਨ, ਵੀਰਵਾਰ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ, ਸਤਾਈ ਭਾਦੋਂ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ। ਇਸ ਦਰਬਾਰ ਤੇ ਆਓ, ਜੋ ਮੂੰਹੋਂ ਮੰਗੋਗੇ, ਜੋ ਅਰਦਾਸ ਕਰੋਗੇ ਬਾਬਾ ਜੀ ਦੇ ਸਥਾਨ ਤੇ, ਬਾਬਾ ਜੀ ਤੁਹਾਡੀਆਂ ਝੋਲੀਆਂ ਭਰ ਦੇਣਗੇ। ਇਸ ਸਥਾਨ ਤੇ ਜੋ ਵੀ ਆਇਆ, ਉਹ ਇਸ ਸਥਾਨ ਤੋਂ ਕਦੇ ਵੀ ਖਾਲੀ ਨਹੀਂ ਗਿਆ, ਝੋਲੀਆਂ ਭਰ ਕੇ ਲੈ ਕੇ ਗਏ। ਬਾਬਾ ਜੀ ਹਰ ਭਗਤ ਦੀ ਅਰਦਾਸ ਬੇਨਤੀ ਪੂਰੀ ਕਰਦੇ ਨੇ। ਸੋ ਤੁਸੀਂ ਵੀ ਬਾਬਾ ਮੱਠ ਜੀ ਦੇ ਇਸ ਇਤਿਹਾਸਕ ਸਥਾਨ ਤੇ ਆਓ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਓ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਹਰ ਵਿਅਕਤੀ ਦੇ ਦੁੱਖ, ਦਰਦ, ਕਸ਼ਟ ਦੂਰ ਹੁੰਦੇ ਹਨ ਅਤੇ ਪਰਿਵਾਰਾਂ ਵਿੱਚ ਬਾਬਾ ਜੀ ਦੀ ਮਿਹਰ ਰਹਿੰਦੀ ਹੈ। ਜੈ ਬਾਬਾ ਮੱਠ।